ਹਾਂਜੀ ਦੋਸਤੋ, ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਇਹਨਾਂ ਹੜ੍ਹਾਂ ਕਰਕੇ ਪੰਜਾਬ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ, ਤੇ ਪਰ ਇਹਨਾਂ ਹੜ੍ਹਾਂ ਦੇ ਵਿੱਚ ਪੰਜਾਬ ਦੇ ਲੋਕ, ਬਾਲੀਵੁੱਡ ਦੇ ਲੋਕ ਤੇ ਹੋਰ ਪੋਲੀਵੁੱਡ ਦੇ ਲੋਕ ਤੇ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਪੰਜਾਬ ਦੇ ਲੋਕਾਂ ਦੀ ਹੈਲਪ ਕਰ ਰਹੀਆਂ ਨੇ। ਤੇ ਪਰ ਸਰਕਾਰ ਆ ਜਿਹੜੀ ਇਸ ਕੰਮ ਦੇ ਵਿੱਚ ਪੂਰੀ ਤਰ੍ਹਾਂ ਨਾਲ, ਜਿਵੇਂ ਕਹਿ ਦਈਏ ਆਪਾਂ, ਨਾ ਨਾਕਾਮਯਾਬ ਹੋ ਚੁੱਕੀ ਆ। ਤੇ ਪਰ ਫਿਰ ਵੀ ਪੰਜਾਬ ਦੀ ਸਰਕਾਰ ਨੇ, Bhagwant maan ਨੇ ਆਪਣੀ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਅਕਾਊਂਟ ਨੰਬਰ ਦਿੱਤਾ ਤੇ ਕਿਹਾ ਵੀ ਜੇ ਕੋਈ ਵੀ ਸੇਵਾ ਕਰਨੀ ਚਾਹੁੰਦਾ ਤਾਂ ਉਹ ਸਾਡੇ ਇਸ ਅਕਾਊਂਟ ਨੰਬਰ ਦੇ ਵਿੱਚ ਪੈਸੇ ਪਾ ਸਕਦਾ। ਪਰ ਜਦੋਂ ਉਹਨਾਂ ਨੇ ਇਹ ਪੋਸਟ ਸਾਂਝੀ ਕੀਤੀ ਤਾਂ ਉਸ ਦੇ ਥੱਲੇ ਬਹੁਤ ਸਾਰੇ ਕਮੈਂਟ ਆਏ। ਆਪਾਂ ਅੱਜ ਦੀ ਇਸ ਵੀਡੀਓ ਵਿੱਚ ਉਹਨਾਂ ਕਮੈਂਟਾਂ ਨੂੰ ਦੇਖਾਂਗੇ ਤੇ ਉਸ ਤੋਂ ਤੁਸੀਂ ਸਮਝ ਜਾਓਗੇ ਕਿ ਲੋਕਾਂ ਦਾ ਸਰਕਾਰ ਪ੍ਰਤੀ ਕੀ ਵਤੀਰਾ ਗਾ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਸਭ ਤੋਂ ਪਹਿਲਾਂ ਕਮੈਂਟ ਆਉਂਦਾ ਕਿ ਲਾਹਨਤਾਂ ਸੈਂਡ ਕਰਨ ਵਾਲਾ ਆਪਸ਼ਨ ਵੀ ਰੱਖਿਓ ਬੈਂਕ ਅਕਾਊਂਟ 'ਚ, ਇੱਕ ਲੱਖ ਦੇ ਕਰੀਬ ਤਾਂ ਮੈਂ ਇਕੱਲਾ ਪਾਊਂਗਾ, ਬਾਕੀ ਤੁਸੀਂ ਭਰਾ ਵੀਰ ਭਰਾ ਆਪਣੀ ਮਰਜ਼ੀ ਨਾਲ ਜਿੰਨੀਆਂ ਹੋ ਸਕੇ ਕਰ ਸਕਦੇ ਹੋ।
गजब बेइज्जती है।
ਤੇ ਅੱਗੇ ਆਉਂਦਾ, ਰੁਪਈਆ ਨਾ ਦੇਵੋ, ਇਹਨਾਂ ਸਾਲਿਆਂ ਨੇ ਦਿੱਲੀ ਹੀ ਪਹੁੰਚਾਉਣਾ।
समझ रहे हो? समझ रहे हो आप? समझ रहे हो ना?
ਅੱਗੇ ਆਉਂਦਾ, ਇਹਨਾਂ ਨੂੰ ਕੋਈ ਵੀ ਪੈਸਾ ਨਾ ਪਾਇਓ, ਇਹਨੇ ਉਹਨਾਂ ਪੈਸਿਆਂ ਦੇ ਪੰਜਾਹ ਸੱਠ ਹਜ਼ਾਰ ਬੋਰਡ ਛਪਵਾ ਕੇ ਲਗਵਾ ਦੇਣੇ ਆ ਕਿ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਨੌਕਰੀਆਂ ਦੇਵਾਂਗੇ, ਜੋ ਕਦੇ ਵੀ ਨਹੀਂ ਮਿਲਣੀਆਂ। ਇਹ ਸਾਲੇ ਕਿਸੇ ਦੀ ਕੀ ਹੈਲਪ ਕਰਨਗੇ, ਇਹ ਤਾਂ ਆਪ ਮੰਗਤੇ ਨੇ। ਹੁਣ ਪੰਜਾਬ ਸਰਕਾਰ ਕੋਲੋਂ ਇੰਨੇ ਕੁ ਪੈਸੇ ਵੀ ਨਹੀਂ ਕਿ ਉਹ ਸਿਰਫ ਪੰਜਾਬ ਦੇ ਲੋਕਾਂ ਤੇ ਖਰਚ ਸਕੇ।
क्या बात है सर, क्या बात है सर, क्या बात, ये बात है।
ਸੀਐਮ ਸਾਹਿਬ, ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਮਦਦ ਕਰੀ ਜਾ ਰਹੇ ਆ, ਫੇਲ ਆ ਤੁਹਾਡੀ ਸਰਕਾਰ ਹੁਣ।
और अभी तो रुको, क्लाइमैक्स अभी बाकी है।
ਅੱਗੇ ਆਉਂਦਾ, ਤੁਹਾਡੇ ਨੰਗ ਐਮਐਲਏ ਤੇ ਕਰੋੜਪਤੀ ਬਣ ਗਏ, ਤੁਸੀਂ ਮੰਗਤਿਆਂ ਵਾਂਗੂ ਮੰਗਣ ਡਏ ਜੀ।
अरे कहना क्या चाहते हो?
ਅੱਗੇ ਇਹ ਬਾਈ ਤਾਂ ਬਾਹਲਾ ਅੱਕਿਆ ਪਿਆ, ਇਹ ਕਹਿੰਦਾ ਇਹਨਾਂ ਦੇ ਡਾਂਗ ਫੇਰੋ ਭੈਣ ਦੇ ਯਾਰਾਂ ਦੇ, ਇਹ ਜਿੱਥੇ ਵੀ ਟੱਕਰਦੇ ਆ।
ये फंस गया सीएम।
ਅੱਗੇ ਇੱਕ ਆਉਂਦਾ ਕਮੈਂਟ, ਆਹ ਬਿਜ਼ਨਸ ਤੁਹਾਡਾ ਫੇਲ ਆ ਮੁੱਖ ਮੰਤਰੀ ਸਾਹਿਬ, ਜਿਸ ਨੇ ਸੇਵਾ ਕਰਨੀ ਆ ਆਪੇ ਕਰੂ, ਤੁਹਾਨੂੰ ਨਹੀਂ ਕੋਈ ਦਿੰਦਾ, ਹੁਣ ਤੁਸੀਂ ਕੋਈ ਹੋਰ ਰਾਹ ਲੱਭੋ ਕਮਾਈ ਦਾ।
वाह क्या सीन है, वाह क्या सीन है।
ਅੱਗੇ ਇਹ ਬਾਈ ਵੀ ਬਾਹਲਾ ਹੀ ਅੱਕਿਆ ਪਿਆ, ਇਹ ਤਾਂ ਕਹਿੰਦਾ ਇਹਨੂੰ ਦਿਓ ਪੈਸੇ ਇਕੱਠੇ ਕਰਕੇ, ਇਹ ਕੇਜਰੀਵਾਲ ਦੀ ਬੁੰਡ 'ਚ ਪਾ ਆਊਗਾ।
Control, control Uday.
ਅੱਗੇ ਇਹ ਬਾਈ ਦਾ ਲਾਸਟ ਕਮੈਂਟ ਆਉਂਦਾ, ਕਹਿੰਦਾ ਫਾਈਨਲੀ ਇਹਦੇ ਅਕਾਊਂਟ 'ਚ ਲੱਖ ਤੋਂ ਕਿਤੇ ਜ਼ਿਆਦਾ ਲਾਹਨਤ ਇਕੱਠੀ ਹੋ ਗਈ ਹੋਊ, ਹਲੇ ਵੀ ਜੇ ਤੁਹਾਡੀ ਥੋੜ੍ਹੀ ਬਹੁਤੀ ਸ਼ਰਮ ਬਚੀ ਹੋਊ ਤਾਂ ਪੰਜਾਬ ਵੱਲ ਮੂੰਹ ਨਾ ਕਰੇ ਦੁਬਾਰਾ, ਨਹੀਂ ਫਿਰ ਇਹਨਾਂ ਦੇ ਚੋਣ ਨਿਸ਼ਾਨ ਨਾਲ ਹੀ ਇਹਨਾਂ ਦੀ ਸੇਵਾ ਕਰਨੀ ਪੈਣੀ ਲੋਕਾਂ ਦੀ, ਮਤਲਬ ਝਾੜੂ ਨਾਲ ਹੀ ਇਹਨਾਂ ਦੀ ਸੇਵਾ ਕਰਨੀ ਪੈਣੀ।
बहुत मनहूस लग रहे हो, मत करो, रहने दो, रहने दो, बहुत बुरे लग रहे हो, तौबा तौबा तौबा, थारा मूड खराब कर दिया।
ਤਾਂ ਦੋਸਤੋ, ਇਹਨਾਂ ਕਮੈਂਟਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਮੈਂਟ ਆਏ ਹੋਏ ਨੇਗੇ, ਜਿਹੜੇ ਕਿ ਆਪਾਂ ਤੁਹਾਨੂੰ ਸਕਰੀਨ ਤੇ ਤੁਸੀਂ ਚੱਲਦੀ ਵੀਡੀਓ 'ਚ ਦੇਖ ਸਕਦੇ ਹੋ, ਜਿਹੜੇ ਅਸੀਂ ਤੁਹਾਨੂੰ ਸਾਰੇ ਪੜ੍ਹ ਕੇ ਨਹੀਂ ਸੁਣਾ ਸਕਦੇ। ਤੇ ਇਹਨਾਂ ਕਮੈਂਟਾਂ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਲੋਕ ਆ ਜਿਹੜੇ ਉਹ ਸਰਕਾਰ ਤੋਂ ਪੂਰੀ ਤਰ੍ਹਾਂ ਅੱਕ ਚੁੱਕੇ ਨੇ। ਤੇ ਉਹਨਾਂ ਹੁਣ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਕਿ ਜੇ ਪੰਜਾਬ ਦੀ ਕੋਈ ਬਚਤ ਕਰਨੀ ਆ ਤਾਂ ਆਪਾਂ ਨੂੰ ਸਰਕਾਰ ਤੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ, ਤੇ ਉਮੀਦ ਪੰਜਾਬ ਦੇ ਲੋਕਾਂ ਨੇ ਰੱਖੀ ਵੀ ਨਹੀਂ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਸਰਕਾਰ ਦੇ ਆਉਣ ਤੋਂ ਪਹਿਲਾਂ ਹੀ ਸਰਕਾਰ ਦੇ ਜਿਹੜੇ ਸਰਕਾਰੀ ਅਫਸਰ ਹੁੰਦੇ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਬਹੁਤ, ਜਿਵੇਂ ਕਹਿ ਦਈਏ, ਬਾਲੀਵੁੱਡ, ਪੋਲੀਵੁੱਡ ਤੇ ਹੋਰ ਸੰਸਥਾਵਾਂ ਨੇ ਮੋਰਚਾ ਸਾਂਭ ਲਿਆ ਸੀ ਤੇ ਪੰਜਾਬ ਦੇ ਲੋਕਾਂ ਦੀ ਬਹੁਤ ਹੈਲਪ ਸਰਕਾਰ ਨਾਲੋਂ ਕਿਤੇ ਜ਼ਿਆਦਾ ਦੁੱਗਣੀ ਤਿੱਗਣੀ ਤਰੀਕੇ ਨਾਲ ਤੇ ਵਧੀਆ ਢੰਗ ਨਾਲ ਕਰ ਰਹੇ ਨੇ। ਤਾਂ ਦੋਸਤੋ, ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ Bhagwant maan ਦੀ ਇਸ ਪੋਸਟ ਬਾਰੇ ਜੇ ਤੁਸੀਂ ਵੀ ਕੋਈ ਕਮੈਂਟ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।